ਜਪ ਜੀ ਸਾਰ ਇਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰਪ੍ਰਸਾਦ ਜਪ ਆਜ ਸਚੁ ਜੁਗਾਦ ਸਚੁ ਹੈ ਭੀ ਸਚੁ ਨਾਨਕ ਹੋਸੀ ਭੀ ਸਚ ਸੋਚੈ ਸੋਚਨਾ ਹੋਵੇ ਜੇ ਸੁਤਿ ਲਖ ਵਾਰ ਚੁਪੈ ਚੁਪਨਾ ਹੋਵੇ ਜੇ ਲਾਇ ਰਖੇ ਉਤਾਰ ਭੁਖਿਆ ਭੁਖਣਾ ਤਰੀ ਜੇ ਬੰਨਾ ਕੂੜੀਆਂ ਭਾਰ ਸਹਿ ਸਿਆਣਪਾਂ ਲਖ ਹੋਏ ਤਾਂ ਇੱਕ ਨਾ ਚੱਲੇ ਨਾਲ ਕਿਵ ਸਚਾਰਾ ਹੋਈਐ ਕੋਈ ਕੂੜਾ ਟਟੇ ਪਾਲੋ ਹੁਕਮ ਰਜ਼ਾਈ ਚੱਲਣਾ ਨਾਨਕ ਲਿਖਿਆ ਨਾਲ ਹੁਕਮੀ ਹੋਵਨ ਆਕਾਰ ਹੁਕਮ ਨਾ ਕਹਾ ਜਾਈ ਹੁਕਮੀ ਹੋਵਨ ਜੀ ਹੁਕਮ ਦਾ ਵਡਿਆਈ ਹੁਕਮੀ ਤਮਨੀ ਤੋਕਮ ਲਿਦ ਸੁਪਾਈਏ ਇਕ ਨਾ ਕੋ ਬਖਸ਼ੀਸ਼ ਇਕ ਨਾ ਸਦਾ ਭਵਾਈਏ ਹੁਕਮੇ ਅੰਦਰ ਸਭ ਕੋ ਬਾਹਰ ਕੋ ਨਾ ਕੋਵੇ ਨਾਨਕ ਹੁਕਮੈ ਜੇ ਬੁਜਐ ਤਉ ਮੈਂ ਕਹੇ ਨਾ ਕੋਵੇ ਗਾਵੇ ਕੋ ਤਾਨ ਹੋਵੇ ਕਿਸੇ ਤਾਨ ਗਾਵੇ ਕੋ ਦਰਜਣੇ ਨਿਸ਼ਾਨ ਗਾਵੇ ਕੋ ਗੁੰਡਿਆਆਂ ਚਾਰ ਗਾਵੇ ਕੋ ਵਿਦਿਆ ਵਿਖੰ ਵਿਚਾਰ ਗਾਵੇ ਕੋ ਸਾਜ ਕੀਰਤਨ ਤੇ ਹੀ ਤਾਵੇ ਕੋ ਜੀਰ ਹੈ ਫਿਰਦੇ ਗਾਵੇ ਕੋ ਦਪੈ ਦਸ ਦੂਰ ਗਾਵੇ ਕੋ ਵਿਖੇ ਖਾਦਰਾ ਦੂਰ ਰਤਨਾ ਕਥੀ ਨਾ ਆਵੇ ਤੋਟ ਕੱਕ ਤਥੀ ਕੋਟੀ ਕੋਟ ਕੋਟ ਦਿੰਦਾ ਦੇ ਦੇ ਤਕ ਬਾਹੇ ਜੋ ਗਾ ਜੁਗੰਤਰ ਖਾਹੀ ਖਾਹੇ ਹੁਕਮੀ ਹੁਕਮ ਚਲਾਏ ਰਹਾ ਨਾਨਕ ਬਿਕ ਸਹਬੇ ਪਰਵਾਹ ਸਚੁ ਸਹਬ ਸਚੁ ਨਾਏ ਭਾਕਿਆ ਪਾਉ ਅਪਾਰ ਆਖੇ ਮੰਗਾ ਦੇਹ ਦੇਹ ਦਾਤ ਕਰੇ ਦਾਤਾਰ ਫਿਰ ਕਿਆ ਗੇ ਰਖੀਐ ਜਿਸ ਦੇ ਦਰਬਾਰ ਮੋਖੇ ਬੋਲਨ ਬੋਲੀਐ ਜਿਸੁ ਸੰਤਰੀ ਪਿਆਰ ਅੰਮ੍ਰਿਤ ਵੇਲਾ ਸਚੁ ਨਾਉ ਵਡਿਆਈ ਵਿਚਾਰ ਕਰਮੀਆਂ ਵੇ ਕਪੜਾ ਨਦਰੀ ਮੋਖ ਦਵਾਰ ਨਾਨਕ ਐ ਵੇ ਜਾਣੀਐ ਸਭ ਆਪੇ ਸਤਿਆਰ ਆਪਿਆ ਨਾ ਜਾਏ ਕੀਤਾ ਨਾ ਹੋਇ ਆਪੇ ਆਪ ਰਿਨਨ ਸੋਇ ਜਿਨ ਸੇਵਿਆ ਤਿਨ ਪਾਇ ਮਾਨੁ ਨਾਨਕ ਗਾਵੀਏ ਤੁਮਿ ਦਾਨ ਗਾਵੀਐ ਯੇ ਮੰਨ ਰਖੀਏ ਭਾਉ ਦੁੱਖ ਪਰ ਹਰ ਸੁੱਖਾ ਨਾ ਜਾਏ ਗੁਰਮੁਖ ਨਾਦੰ ਗੁਰਮੁਖ ਵੇਦੰ ਗੁਰਮੁਖ ਰਿਹਾ ਸੁਮਾਈ ਗੁਰੂ ਈਸ਼ਾਨ ਗੁਰ ਗੋਗਰ ਬਰਮਾ ਗੁਰ ਪਾਰਵਤੀ ਮਾਈ ਇਹੋ ਜਾਣਾ ਆ ਕਾ ਨਹੀਂ ਕਨਕਤ ਨਾ ਜਾਈ ਗੁਰਾਂ ਇੱਕ ਦੇਵ ਉਜਾਈ ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈ ਵਿਸਰਨਾ ਜਾਈ ਜੀਤ ਧਨਾਵਾਂ ਜਿਤਸ ਭਾਵਾਂ ਵੇਨ ਭਾਣੇ ਕੇ ਨਾਏ ਕਰੀ ਜੇ ਤਿਸ ਸਿਠੂ ਪਾਏ ਵਿਖਾਂ ਵੇਨ ਕਰਮਾਂ ਕੇ ਮਿਲ ਲੈ ਮਾਤੇ ਚ ਰਤਨ ਜੋ ਆਰਮਾਨ ਕਹੇ ਗੁਰ ਕੀ ਸਿੱਖ ਸੁਣੀ ਗੁਰਾਂ ਇੱਕ ਦੇਵ ਉਜਾਈ ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈ ਵਿਸਰਨਾ ਜਾਈ ਜੇ ਜੋ ਚਾਰੇ ਆਰਜਾ ਹੋਰ ਦਸੂਣੀ ਹੋਏ ਨਵਾਂ ਖੰਡਾ ਵਿੱਚ ਜਾਣੀਐ ਨਾਲ ਚਲੇ ਸਭ ਹੋਏ ਚੰਗਾ ਨਾਮ ਰਖਾਈ ਕੇ ਜਸ ਕੀ ਰਜਗਲੇ ਜੇ ਤੇ ਸੁਨਦਰ ਮ ਆ ਗਈ ਤਾਂ ਬਾਤ ਨੂੰ ਪੁੱਛੇ ਕਿ ਕੀ ਤਾਂ ਅੰਦਰ ਕੀ ਕਰਦੋ ਸੀ ਦੋਸਤਰੇ ਨਾਨਕ ਨੇ ਗੂੰਗੁਣ ਕਰੇ ਗੁਰਵੰਤਿਆ ਗੁੰਦੇ ਤੇ ਹਾ ਕੋਈ ਨਾ ਸੁਜੇ ਜੇ ਤੇ ਗੁਣ ਕੋਈ ਕਰੇ ਸੁਣੈ ਸਿਰ ਪੀਰ ਸੁਰਨਾਥ ਸੁਣੈ ਤਰਤਵਲਾ ਕਾਸ ਸੁਣੈ ਦੀਪ ਲੋ ਪਤਲ ਸੁਣੈ ਪਉਣ ਸਕੇ ਕਾਲ ਨਾਨਕ ਭਗਤਾਂ ਸਰਾ ਵਿਗਾਸ ਸੁਣੈ ਦੂਪਾਪ ਕਾ ਨਾਸ ਸੁਣੈ ਈਸ਼ਰ ਬ੍ਰਹਮਾ ਇੰਦ ਸੁਣੈ ਮੁਖ ਸੁਲਾਹ ਮੰਦ ਸੁਣੈ ਜੋਗ ਜੁਗਤ ਤੰਪੇਦ ਸੁਣੈ ਸਾਚ ਸਿਮਰਤ ਵੇਦ ਨਾਨਕ ਭਗਤਾਂ ਸਰਾ ਵਿਗਾਸ ਸੁਣੈ ਦੂਪਾਪ ਕਾ ਨਾਸ ਸੁਣੈ ਸਤ ਸੰਤੋ ਗਿਆਨ ਸੁਣੇ ਅਰਸ਼ਰ ਦਾ ਇਸ਼ਨਾਨ ਸੁਣੇ ਪਰਪੜਪਾ ਵਹਿਮਾਨ ਸੁਣੇ ਲਾਗੇ ਸੈਤਿਆਨ ਨਾਨਕ ਭਗਤਾਂ ਸਦਾ ਵਿਗਾਸ ਸੁਣੇ ਦੂਪਾ ਕਾ ਨਾਸ ਸੁਣੇ ਸਰਾ ਗੁਨਾ ਕੀ ਗਾ ਸੁਣੇ ਸੇ ਪੀਤ ਪਰਸ਼ਾ ਸੁਣੇ ਅੰਧੇ ਪਾਵੇ ਰਾਹ ਸੁਣੇ ਹਾਥ ਹੋਵੇ ਸਗਾ ਨਾਨਕ ਭਗਤਾਂ ਸਦਾ ਵਿਗਾਸ ਸੁਣੇ ਦੂਪਾ ਕਾ ਨਾਸ ਮਨੈ ਕੀ ਗਤ ਹੀ ਨਾ ਜਾਏ ਜੇ ਕੋ ਕਹਿ ਪਿਛੇ ਪੁਛਤਾਏ ਕਾਗਜ਼ ਤਨਮ ਲਿਖਨ ਹਾਰ ਮਨੈ ਕਾ ਵਹਿ ਕਰਨ ਵਿਚਾਰ ਐਸਾ ਨਾਮ ਜਨਨ ਹੋਵੇ ਜੇ ਕੋ ਮੰਨਣੈ ਮਨ ਕੋਵੇ ਮਨੈ ਸੁਰਤ ਹੋਵੇ ਮਨ ਗੁੱਧ ਮਨੈ ਸਲਪ ਹੋਣ ਕੀ ਸੁੱਧ ਮਨੈ ਮੋਚਟਾ ਨਾ ਖਾਏ ਮਨ ਨ ਜਾ ਕੇ ਸਾਥ ਨ ਜਾਏ ਐਸਾ ਨਾਮ ਲਿੰਜਨ ਹੋਏ ਜੇ ਕੋ ਮੰਨਣੈ ਮਨ ਕੋਏ ਮਨੈ ਮਾਰਗ ਠਾਕ ਨ ਪਾਏ ਮਨੈ ਪਾਸਿਓਂ ਉਪਰ ਡਜਾਏ ਮਨੈ ਮਗ ਨ ਚੱਲੇ ਪੰਥ ਮਨੈ ਧਰਮ ਸੇ ਤੀ ਸੰਬੰਧ ਐਸਾ ਨਾਮ ਲਿੰਜਨ ਹੋਏ ਜੇ ਕੋ ਮੰਨ ਜਾਣੈ ਮਨ ਕੋਏ ਮਨੈ ਪਾਵੇ ਮੁਕਤਿਵਾਰ ਮਨੈ ਪਰਵਾਰਿ ਸਾਧਾਰ ਮਨੈ ਤਰੈ ਤਾਰੇ ਗੁਰ ਸਿੱਖ ਮਨੈ ਨਾਨਕ ਭਵੇ ਨ ਪੇਕਰ ਐਸਾ ਨਾਮ ਲਿੰਜਨ ਹੋਏ ਜੇ ਕੋ ਮੰਨ ਜਾਣੈ ਮਨ ਕੋਏ ਪੰਜ ਪ੍ਰਵਾਨ ਪੰਜ ਪ੍ਰਦਾਨ ਪੰਚੇ ਪਾਵੇ ਦਰਗਹਿ ਮਾਨ ਪੰਚਾ ਸੋਹ ਦਰਜਾਨ ਪੰਚਾ ਕਾ ਇਕ ਧਿਆਨ ਜੇ ਕੋ ਕਹੇ ਕਰੇ ਵਿਚਾਰ ਕਰਤੇ ਕੇ ਕਰਨੇ ਨਾ ਹੀ ਸੁਮਾਰ ਤੌਲ ਧਰਮ ਦਿਆ ਕਾ ਪੂਤ ਸੰਤੋਖ ਥਾ ਪਰ ਕਹਿ ਜਨ ਸੂਤ ਜੇ ਕੋ ਬੁਝੇ ਹੋਏ ਸਚਿਆਰ ਬਲੇ ਉਪਰ ਕੀਤਾ ਭਾਰ ਧਰਤੀ ਹੋਰ ਪਰੈ ਹੋਰ ਹੋਰ ਜਿਸ ਤੇ ਭਾਰ ਤਲੇ ਤਮ ਜੋਰ ਜੀ ਜਾਤ ਰੰਗਾ ਕੇ ਨਾਮ ਸਭ ਨਾਲ ਲਿਖਿਆ ਉੜੀ ਤੁਲਾਮ ਇਹ ਉਲਿਖਾ ਲਿਖ ਜਾਣਾ ਕੋਏ ਵਿਖਾ ਲਿਖਿਆ ਕੀਤਾ ਹੋਏ ਕੀਤਾ ਤਾਨ ਸਵਾਲੇ ਰੂਪ ਕੀਤੀ ਦਾਤ ਜਾਣੇ ਤੁੰਕੂਤ ਕੀਤਾ ਪਸਾਓ ਇਕ ਕੁਵਾ ਇਸ ਤੇ ਹੋਏ ਨਕਰੀਆ ਕੁਦਰਤ ਕਵਨ ਕਾ ਵਿਚਾਰ ਵਰਣ ਜਾਵਾਂ ਇੱਕ ਵਾਰ ਜੋ ਤੁਧ ਪਾਵੈ ਸਾਈ ਭਲਿਕਾਰ ਤੂੰ ਸਦਾ ਸਲਾਮਤ ਨਿਰੰਕਾਰ ਅਸ਼ੰਖ ਜਪ ਅਸ਼ੰਖ ਪਾਉ ਅਸ਼ੰਖ ਪੂਜਾ ਅਸ਼ੰਖ ਦਰਪਤਾਉ ਅਸ਼ੰਖ ਗ੍ਰੰਥ ਮੁਖਵੇਤ ਪਾਠ ਅਸ਼ੰਖ ਜੋਗ ਮੰਨ ਰਹਿ ਉਦਾਸ ਅਸ਼ੰਖ ਪਦ ਗੰਗਿਆਨ ਵਿਚਾਰ ਅਸ਼ੰਖ ਸਤੀ ਅਸ਼ੰਖ ਦਾਤਾਰ ਅਸ਼ੰਖ ਸੁਰਮੋ ਪਖਸਾਰ ਅਸ਼ੰਖ ਮੌਨ ਦੇ ਲਾਇਤਾਰ ਕੁਦਰਤਮ ਕਹਾ ਵਿਚਾਰ ਵਰਣ ਜਾਵਾਂ ਇੱਕ ਵਾਰ ਜੋ ਤੁਧ ਪਾਵੈ ਸਾਈ ਭਲਿਕਾਰ ਤੂੰ ਸਦਾ ਸਲਾਮਤ ਨਿਰੰਕਾਰ ਅਸ਼ੰਖ ਮੂਰਤ ਅੰਧਕੂਰ ਅਸ਼ੰਖ ਜੋਰ ਹਰਾਵ ਕੋਰ ਅਸ਼ੰਖ ਅਮਰ ਕਰ ਜਾਹੇ ਅਸ਼ੰਕ ਗਲਵੜ ਹੱਤਿਆ ਕਮਾਏ ਅਸ਼ੰਕ ਪਾਪੀ ਪਾਪ ਕਰ ਜਾਏ ਅਸ਼ੰਕ ਕੁੜਿਆਰ ਕੁੜੇ ਫਿਰਾਏ ਅਸ਼ੰਕ ਮਲੇਸ਼ ਮਨਪੱਖ ਖਾਏ ਅਸੰਖ ਨੰ ਸਰਕਰੇ ਭਾਰ ਨਾਨਕ ਨੀਚ ਕਾਏ ਵਿਚਾਰ ਵਰਣ ਜਾਵਾ ਇੱਕ ਵਾਰ ਜੋ ਤੁਰ ਪਾਵੇ ਸਾਈ ਪਲੀਤਾਰ ਕੁੰ ਸਦਾ ਸਲਾਮਤ ਨਿਰੰਕਾਰ ਅਸੰਖ ਨਾਮ ਅਸੰਖ ਥਾਮ ਅਗਮ ਅਗਮ ਅਸੰਖ ਲੋ ਅਸੰਖਏ ਸਿਰ ਭਾਰ ਹੋਏ ਅਖਰੀ ਨਾਮ ਅਖਰੀ ਸਲਾਹ ਅਖਰੀ ਗਿਆਨ ਦੇ ਦੂੰਗਾ ਅਖਰੀ ਲਿਖਣ ਬੋਲਣ ਬਾਣ ਅਖਰਾ ਸਰ ਸੰਜੋਬ ਖਾਨ ਜਿਨੇ ਲਿਖੇ ਤੇ ਸੁਰਨਾਏ ਜੇ ਫਰਮਾਏ ਤੇ ਪਾਈਏ ਜੇਤਾ ਕੀਤਾ ਤੇਤਾ ਨਾਓ ਵੇਨਾ ਵੈ ਨਾਹੀ ਕੋ ਥਾਉ ਕੁਦਰਤ ਕਮਨ ਕਹਾ ਵਿਚਾਰ ਵਰਣ ਜਾਵਾ ਇੱਕ ਵਾਰ ਜੋ ਤੁਰ ਪਾਵੇ ਸਾਈ ਭਲੀ ਤਾਰ ਤੂੰ ਸਦਾ ਸਲਾਮਤ ਨਿਰੰਕਾਰ ਪਰ ਇਹ ਹੱਥ ਪੈਰ ਧੰਦੇ ਪਾਣੀ ਤੁਤੈ ਉਤਰਖੇ ਮੂਤ ਪਲੀਤੀ ਕਪੜ ਹੋਏ ਦੇ ਸਾਭੂ ਲਈਏ ਉਤ ਹੋਏ ਪਰ ਇਹ ਮਾਪਾ ਪਾ ਕੇ ਸੰਗ ਉਹ ਤੋਂ ਪਹਿਨਾਵੇਂ ਕੇ ਰੰਗ ਉਨੀ ਪਾਪੀ ਅੱਖ ਨਾਹੀਂ ਕਰ ਕਰ ਕਰਨਾ ਲਿਖ ਰਿਹਾ ਜਾਓ ਆਪੇ ਬੀਜ ਆਪੇ ਖਾਓ ਨਾਨਕ ਹੁਕਮੀ ਆਉ ਜਾਹ ਤੀਰ ਤਪ ਦੇ ਆਦਤਾਨ ਏਕੋ ਪਾਵੈ ਤਿਨ ਕਮਾਨ ਸੁਣਿਆ ਮੰਨਿਆ ਮਨ ਕੀਤਾ ਪਾਉ ਅੰਤਰਗਤੀ ਦੇ ਤੁਮਲ ਨਾਮ ਸਾਗੁਨ ਤੇਰੇ ਮੈਂ ਨਾਹੀਂ ਕੋਏ ਵੇਣ ਗੁਣ ਪੀਤੇ ਤਤ ਨਾ ਹੋਏ سوا سات بانی برماؤ ست سوان سرمن چاؤ کون سولہ وقت کون کوت نہ پاؤ کور کو کرتا سکھ ساجے آپ جان ہے سوئے آخا کلا گو ورنی کان نان کاکھ سا کو آخ ایک دو سیاح وڈا ساحب وڈی نئی ایتا جا کا ہو آپ جان ਨੇ ਅਗੇ ਗਿਆ ਨ ਸੁਹੇ ਪਤਾਲਾ ਪਤਾਲ ਲਖ ਅਗਾਸ ਆਗਾਸ ਕੋੜ ਕੋੜ ਭਤਕੇ ਵੇਲ ਕੈਨਿਕ ਬਾਤ ਸੈ ਸਠਾਰਾਂ ਕੈ ਚਤੇ ਬਾ ਅਸਲੋਂ ਇੱਕ ਧਾਤ ਲਿਖਾ ਹੋਏ ਤਾਂ ਲਿਖੀਐ ਲਿਖੇ ਹੋਏ ਬినాਸ ਨਾਨਕ ਵੱਡਾ ਆਕੀਐ ਆਪੇ ਜਾਣੇ ਆਪ ਸਲਾਹੀ ਸਲਾਹ ਇਹ ਤੇ ਸੁਖ ਨ ਪਾਈਆ ਨਦੀਆਂ ਅਤੇ ਵਾ ਪਵੇ ਸੁਮਨ ਨ ਜਾਣੀਆਂ ਸੁਮਨ ਸਾਹਿਬ ਸੁਲਤਾਨ ਗਿਰਾ ਸੇਤੀ ਮਾਲ ਤਨ ਕੀੜੀ ਤੁਰ ਨਾ ਹੋਵਣੀ ਜੇ ਤਿਸ ਮਨੋਂ ਨਾ ਬਿਸਰੈ ਅੰਤ ਨ ਸਿੱਧੀ ਚੈ ਨ ਅੰਤ ਅੰਤ ਨ ਕਰਨੇ ਦਿਨ ਨ ਅੰਤ ਅੰਤ ਨ ਵੇਖਣ ਸੁਨਣਾ ਅੰਤ ਅੰਤਨ ਜਾਪੇ ਕਿਆ ਮਨ ਮੰਤ ਅੰਤਨ ਜਾਪੇ ਕੀਤਾ ਆਕਾਰ ਅੰਤਨ ਜਾਪੇ ਪਾਰਵਾਰ ਅੰਤ ਕਾਰਨ ਕੀਤੇ ਬਿਲਾ ਹੀ ਤਾਂ ਕਿ ਅੰਤ ਨ ਪਾਏ ਜਾਹੇ ਇਹੋ ਅੰਤ ਨ ਜਾਣੇ ਕੋਏ ਬਹੁਤਾ ਕਈਐ ਬਹੁਤਾ ਹੋਏ ਵੱਡਾ ਸਾਹਿਬ ਉੱਚਾ ਥਾਓ ਉਥੇ ਉਪਰ ਉੱਚਾ ਨਾ ਹੋਏ ਵੱਡਾ ਉੱਚਾ ਹੋਵੇ ਕੋਏ ਇਸ ਉੱਚੇ ਨੂੰ ਜਾਣੇ ਸੋਏ ਜੇ ਵੱਡੇ ਆਪ ਜਾਣੇ ਆਪ ਆਪ ਨਾਨਕ ਨਦਰੀ ਕਰਮੀ ਦਾ ਬਹੁਤਾ ਕਰਮ ਲਿਖਿਆ ਨਾ ਜਾਏ ਵੱਡਾ ਦਾਤਾ ਤਿੰਨਾਂ ਤੁਮਾਈ ਇਤੇ ਮੰਗਹਿ ਦੂਦ ਪਾਰ ਕਿਤੇ ਅਗੰਤ ਨਹੀਂ ਵਿਚਾਰ ਕਿਤੇ ਖਾ ਟੁੱਟੇ ਵਿਕਾਰ ਇਤੇ ਲੈ ਲੈ ਮੁਕਰਪਾਏ ਇਤੇ ਮੂਰਖਾ ਹੀ ਖਾਏ ਇਤੇਆਂ ਦੂਖੂ ਸਰਮਾਰ ਏ ਬੇਦਾਰ ਤਰੀ ਦਾ ਤਾਰ ਬੰਦ ਖਲਾਸੀ ਪਾਣੇ ਹੋਏ ਔਰ ਆਖ ਨਸਕੇ ਕੋਏ ਜੇ ਕੋ ਖਾਇਕ ਆਖਣ ਪਾਏ ਉਹ ਜਾਣੇ ਜੇਤੀਆ ਮੁਹ ਖਾਏ ਆਪੇ ਜਾਣੇ ਆਪੇ ਦੇ ਆਖੇ ਸੇ ਪੇ ਕਈ ਕੇ ਜਿਸ ਨੂੰ ਬਖਸੇ ਸਿਧ ਸਲਾਹਾ ਨਾਨਕ ਪਾਤਸ਼ਾਹੀ ਪਾਸ਼ਾ ਅਮਲ ਗੁਨ ਅਮਲ ਵਪਾਰ ਅਮਲ ਵਪਾਰੀਏ ਅਮਲ ਪੰਡਾਰ ਅਮਲ ਆਵੇ ਅਮਲ ਲਾ ਜਾਏ ਅਮਲ ਪਾਏ ਅਮਲ ਸਮਾਏ ਅਮੁਲ ਧਰਮ ਅਮੁਲ ਦੀਵਾਨ ਅਮੁਲ ਤੁਲ ਅਮੁਲ ਪ੍ਰਵਾਨ ਅਮੁਲ ਬਖਸ਼ੀਸ਼ ਅਮੁਲ ਨਿਸ਼ਾਨ ਅਮੁਲ ਕਰਮ ਅਮੁਲ ਪ੍ਰਮਾਨ ਅਮੁਲ ਅਮੁਲ ਆਖਿਆ ਨਾ ਜਾਏ ਆਖ ਆਖ ਰਹੇ ਲਿਵਲਾਏ ਆਖੇ ਵੀਦ ਪਾਠ ਪੁਰਾਣ ਆਖੇ ਪੜੇ ਕਰੇ ਵਿਖਿਆਨ ਆਖੇ ਬਰਮੇ ਆਖੇ ਇੰਦ ਆਖੇ ਗੋਪੀ ਤੇ ਗੋਵਿੰਦ ਆਖੇ ਈਸ਼ਰ ਆਖੇ ਸਿੱਧ ਆਖੇ ਕੀਤੇ ਕੀਤੇ ਬੁੱਧ ਆਖੇ ਦਾਣੋ ਆਖੇ ਦੇਵ ਆਖੇ ਸੁਰ ਨੰਦਨ ਸੇਵ ਇਤੇ ਆਖੇ ਆਖਣ ਪਾਹੇ ਇਤੇ ਕਹਿ ਜੈ ਉੱਠ ਉੱਜਾਏ ਇਤੇ ਕੀਤੇ ਹੋਰ ਕਰੇ ਤਾਂ ਆਖ ਨਸਕੇ ਕੀ ਗੇ ਜੇਵੜ ਭਾਵੈ ਦੇਵੜ ਹੋਵੇ ਨਾਨਕ ਜਾਣੈ ਸੱਚਾ ਸੋਏ ਜੇ ਕੋ ਆਖੇ ਬੋਲ ਵਿਗਾਨ ਤਾਲਖੀਏ ਸਿਰ加ਵਾਰਾਂ ਗਾਵਾਰ ਸੋਦਰ ਕੇ ਸਾ ਸੁ ਕਰਕੇ ਸਾ ਜਿਤ ਮੈਂ ਸਭ ਸਮਾਲੇ ਵਾਜੇ ਨਾਦ ਅਨੇਕ ਸੰਖਾ ਇਤੇ ਬਾਵਨ ਘਾਰੇ ਇਤੇ ਰਾਜਪ੍ਰੀਤ ਸ ਕਹੀਆਂ ਨ ਇਤੇ ਗਾਵਨ ਘਾਰੇ ਗਾਵੈ ਤੋਨੋਂ ਪਾਉਂ ਪਾਣੀ ਵਿੱਚ ਸੰਤਰ ਗਾਵੈ ਰਾਜਾ ਧਰਮ ਦੁਵਾਰੇ ਗਾਵੇਂ ਚਿਤ ਕੋ ਪਦ ਲਿਖ ਜਾਣੈ ਲਿਖ ਲਿਖ ਤਰੰ ਵਿਚਾਰੇ ਗਾਵੇਂ ਈਸ਼ਰ ਬਰਮਾ ਦੇਵੀ ਸੋਨ ਸਦਾ ਸੁਵਾਰੇ ਗਾਵੇਂ ਇੰਦ ਇੰਦਾਸਤੁਮ ਬੈਠੇ ਦੇਵ ਦੇ ਅੰਦਰ ਨਾਲੇ ਗਾਵੇਂ ਸਿਰ ਸਮਾਦੀ ਅੰਦਰ ਗਾਵਨ ਸਾਧ ਵਿਚਾਰੇ ਗਾਵਨ ਜਤੀ ਸਤੀ ਸੰਤੋਖੀ ਗਾਵੇਂ ਵੀ ਕਰਾਰੇ ਗਾਵਨ ਪੰਡਤ ਪੰਡ ਕੀਸਰ ਜੁਗ ਜੁਗ ਵੇਦਾ ਨਾਲੇ ਗਾਵੇਂ ਮੋਹਣੀਆਂ ਮਨਮੋਹਣ ਸੁਰਗਾ ਮਤ ਪਿਆਲੇ ਗਾਵਨ ਰਤਨ ਪਾਏ ਤੇਰੇ ਅਸ਼ਰ ਤੀਰਥ ਨਾਲੇ ਗਾਵੇਂ ਜੂਦ ਮਾਂ ਬਲਸੂਰਾ ਗਾਵੇਂ ਖਾਣੀ ਚਾਰੇ ਗਾਵੇਂ ਖੰਡ ਮੰਡਲ ਪਰਪੰਡਾ ਕਰ ਕਰ ਰਖੇ ਧਾਰੇ ਸਹੀ ਤੁਸ ਮੋ ਗਾਵੈ ਜੋਤਿ ਪਾਵਨ ਰਤੇ ਤੇਰੇ ਭਗਤ ਰਸਾਲੇ ਹੋਰ ਕੀਤੇ ਗਾਵਣ ਸੇ ਮੈਂ ਚੇਤਨਾਵਨ ਨਾਨਕਿਆ ਵਿਚਾਰੇ ਸੋਈ ਸੋਈ ਸਦਾ ਸਤਿ ਸਾਹਿਬ ਸੱਚ ਸੱਚੀ ਨਾਈ ਹੈ ਪੀ ਉਸੇ ਜਾਇ ਨ ਜਾਸੀ ਰਚਨਾ ਜਿੰਦ ਚਾਈ ਰੰਗੀ ਰੰਗੀ ਭਾਤੀ ਕਰ ਕਰ ਜਿਨ ਸੀ ਮਾਇਆ ਜਿਨੂ ਪਾਏ ਕਰ ਕਰ ਵਿਕੇ ਕੀਤਾ ਆਪਣਾ ਜੀਤਿਸ ਦੇ ਵੜਿਆਈਂ ਜੋ ਤੇਪਾ ਵੈ ਸੋਈ ਕਰ ਸੇ ਹੁਕਮ ਨ ਕਰਨਾ ਜਾਈ ਸੋ ਪਾਰਸਾਹ ਸਹ ਪਤ ਸਾਹਿਬ ਨਾਲ ਰਹਨ ਦੇ ਜਾਈ ਮੁੰਦਾ ਸੰਤੋਖ ਸ਼ਰਮ ਪਰ ਝੂਲੀ ਧਿਆਨ ਕੀ ਕਰੇ ਮੇ ਭੂਤ ਚਿੰਤਾ ਕਾਲ ਕੁਆਰੀ ਕਾਇਆ ਜੁਗਤ ਡੰਡਾ ਪ੍ਰਤੀਤ ਆਈ ਪੰਥੀ ਸਰਜ ਮਾਤੀ ਮਨ ਜੀਤੇ ਜਗ ਜੀਤ ਆਦੇਸ਼ ਸਿਆਂ ਆਦੇਸ਼ ਆਦ ਅਨੀਲ ਅਨਾਦ ਅਨਾਹਤ ਜੋ ਜੋ ਇਕ ਵੇਸ ਭਗਵਤ ਗਿਆਨ ਦਿਆ ਪੰਡਾਰਨ ਘਟ ਘਟ ਬਾਜੇ ਨਾਦ ਆਪ ਨਾਥ ਨਾਥੀ ਸਭ ਜਾ ਕੀ ਇਸ ਸਿਰ ਅਵਰਾ ਸਾਧ ਸੰਜੋਗ ਵੀ ਜੋ ਦੁਏ ਕਾਰ ਚਲਾਵੇ ਰਖਿਆ ਵੈ ਬਗ ਆਦੇਸ ਤੇ ਸੇ ਆਦੇਸ ਆਤ ਅਨੀਲ ਅਨਾਦ ਅਨਾਦ ਜਿਉ ਜੋ ਇੱਕੋ ਵੇਸ ਇੱਕਾ ਮਾਈ ਜੁਗਤ ਵਿਆਈ ਹਿੰਚੇਲੇ ਪਰਮਾਨ ਇੱਕ ਸੰਸਾਰੀ ਇੱਕ ਭੰਡਾਰੀ ਇੱਕ ਲਾਇ ਦੀਵਾਨ ਜੇਬ ਕਿਸ ਪਾਵੇ ਤੇਵੇ ਚਲਾਵੇ ਜੇ ਹੋਵੇ ਪਰਮਾਨ ਉਹ ਵੇਖੇ ਉਹ ਨਨਦ ਨਾ ਆਵੇ ਬਹੁਤਾ ਇਵੜਾਨ ਆਦੇਸ ਤੇ ਸੇ ਆਦੇਸ ਆਤ ਅਨੀਲ ਅਨਾਦ ਅਨਾਦ ਜਿਉ ਜੋ ਇੱਕੋ ਵੇਸ ਆ ਸੰਦੋਏ ਲੋਏ ਭੰਡਾਰ ਜੋ ਕਿਸ ਪਾਇਆ ਸੋਈ ਕਾਵਾਰ ਕਰ ਕਰਿ ਵਿਥੇ ਸ੍ਰਿਜਨ ਹਾਰ ਨਾਨਕ ਸੱਚੀ ਕੀ ਸਾਚੀ ਤਾਰ

ਆਦ ਅਨੀਲ ਅਨਾਤ ਅਨਾਤ ਜੋ ਜੋ ਇਕੋ ਵੇਸ ਇਕ ਦੂਜੀ ਬੋ ਲਖ ਹੋਏ ਲਖੋ ਦੇ ਲਖ ਵੀਸ ਲਖ ਲਖ ਡੇੜਾ ਆ ਕੀਏ ਏਕ ਨਾਮ ਜਗਦੀਸ਼ ਏ ਤਰਾਹ ਪਤ ਪੌੜੀਆਂ ਚੜੀਆਂ ਹੋਏ ਅਕੀਸ ਸੁਣ ਗੱਲਾਂ ਆ ਆਕਾਸ ਕੀ ਕੀਟਾ ਆਈ ਰੀਸ ਨਾਨਕ ਨਗਰੀ ਪਾਈ ਐ ਕੂੜੇ ਕੂੜਾ ਠੀਸ ਆਖਣ ਜੋਰ ਚੁਪੇ ਨਾ ਜੋਰ ਜੋਰ ਨਾ ਮੰਗਣ ਦੇ ਨਾ ਜੋਰ ਜੋਰ ਨਾ ਜੀਵਨ ਮਰਨ ਨਾ ਜੋਰ ਜੋਰ ਨਾ ਰਾਜ ਮਾਲ ਬਲਸੂਰ ਜੋਰ ਨਾ ਸੁਰਤੀ ਗਿਆਨ ਵਿਚਾਰ ਜੋਰ ਨਾ ਜੁਤੇ ਛਟੇ ਸੰਸਾਰ ਜਿਸ ਹੱਥ ਜੋਰ ਵਿਕਸੂਏ ਨਾਨਕ ਉਤਮ ਨੀਚ ਨਾ ਕੋਏ ਰਾਤੀ ਰਤੇ ਤਿਤੀ ਵਾਰ ਪਵਨ ਪਾਣੀ ਅਗਨੀ ਪਤਾਲ ਇਸ ਵਿੱਚ ਧਰਤੀ ਥਾਪ ਰਕੀ ਧਰਮ ਸਾਰ ਇਸ ਵਿੱਚ ਜਿਸ ਜੁਗਤ ਕੇ ਰੰਗ ਜਿਨ ਕੇ ਨਾਮ ਅਨੇਕ ਨੰਤ ਕਰਮੀ ਕਰਮੀ ਹੋਏ ਵਿਚਾਰ ਸੱਚਾ ਆਪ ਸੱਚਾ ਦਰਬਾਰ ਇੱਥੇ ਸੋਹਣ ਪੰਜ ਪ੍ਰਵਾਨ ਨਦਰੀ ਕਰਮ ਪਾਵੇ ਨਿਸ਼ਾਨ ਤਜ ਪਕਾਈ ਉੱਥੇ ਪਾਏ ਨਾਨਕ ਗਿਆ ਜਾਪੇ ਜਾਏ ਧਰਮ ਕੰਡ ਕਾ ਇਹੋ ਧਰਮ ਗਿਆਨ ਕੰਡ ਕਾ ਆਖੋ ਕਰਮ ਕੇਤੇ ਪਵਨ ਪਾਣੀ ਵੈ ਸੰਤਰ ਕੇਤੇ ਕਾਣ ਮਹੇਸ਼ ਕੇਤੇ ਬਰਮੇ ਕਾੜ ਤਕੜੀਐ ਰੂਪ ਰੰਗ ਕੇ ਸੋ ਇਤਿਆ ਕਰਮ ਭੂਮੀ ਮੇਰ ਕੇਤੇ ਯਤੇ ਤੂ ਪ੍ਰਦੇਸ਼ ਕੇਤੇ ਇੰਦ ਚੰਦ ਸੂਰ ਕੇਤੇ ਮੰਡਲ ਦੇਸ ਕੇਤੇ ਸਿਧ ਬੁੱਧ ਨਾਥ ਕੇਤੇ ਕੇਤੇ ਦੇਵੀ ਦੇਸ ਜਿਤੇ ਦੇਵਦਾਨ ਮਨ ਕੇਤੇ ਰਤਨ ਸਮੁੰਦ ਜਿਤਿਆ ਖਾਣੀ ਕੇਤੀਆ ਬਾਣੀ ਕੇਤੇ ਪਾਤ ਨਿੰਦ ਕੇਤੀਆ ਸ੍ਰਤੀ ਸੇਵ ਕੇਤੇ ਨਾਨਕ ਅੰਤਨਾ ਅੰਤ ਗਿਆਨ ਖੰਡ ਮਹਿ ਗਿਆਨ ਪ੍ਰਚੰਡ ਇਥੇ ਨਾਦ ਬਨੂਰ ਕੋਟ ਆਨੰਦ ਸ਼ਰਮ ਖੰਡ ਕੀ ਬਾਣੀ ਰੂਪ ਇਥੇ ਘੜਤ ਕੜੀਏ ਬਹੁਤ ਅਨੂਪ ਤਾਂ ਕੀਆ ਗੱਲਾਂ ਕਥੀਆਂ ਨਾ ਜਾਏ ਜੇ ਕੋ ਕਹੈ ਪਿਛੇ ਪੁਛਤਾਏ ਇੱਤੇ ਕੜਿਐ ਸੁਰਤ ਮਤਮਨ ਬੁੱਧ ਤਿੱਥੈ ਕੜਿਐ ਸੁਰਾ ਸਦਾ ਕੀ ਸੁਧ ਕਰਮਖੰਡ ਕੀ ਬਾਣੀ ਜੋਰਨ ਇੱਤੇ ਹੋਰ ਨਾ ਕੋਈ ਹੋਰ ਜਿੱਥੇ ਜੋਤ ਮਾਂ ਬਰਸੂਰ ਫੇ ਮੇ ਰਾਮ ਰਹਾ ਭਰਪੂਰ ਤਿੱਤੇ ਸੀਤੋ ਸੀਤਾ ਮਹਿਮਾ ਮਾਇ ਤਾਂਕੇ ਰੂਪ ਨਾ ਕਥਨੀ ਜਾਏ ਨਾ ਉਹ ਮਰੇ ਨਾ ਠਗੇ ਜਾਏ ਜਿਨਕੇ ਰਾਮ ਵਸੇ ਮਨ ਮਾਇ ਇੱਤੇ ਭਗਤ ਵਸੈ ਕੈ ਲੋਏ ਕਰੇ ਆਨੰਦ ਸਚਾ ਮਨ ਸੋਏ ਸਚ ਖੰਡ ਵਸੇ ਨਿਰੰਕਾਰ ਆਕਰ ਵੇਖੈ ਨਦਨੀਕਾਲ ਇੱਤੇ ਖੰਡ ਮੰਡਲ ਵਰ ਪੰਡ ਜੇ ਕੋ ਕਤੇ ਤਾਂ ਅੰਤ ਨ ਅੰਤ ਇਥੇ ਲੋ ਲੋ ਆਕਾਰ ਜਿਵੇਂ ਹੁਕਮ ਤੇਵੇਂ ਤੇਵਕਾਰ ਵੇਖੇ ਵਿੱਚੇ ਕਰ ਵਿਚਾਰ ਨਾਨਕ ਤਤ ਨ ਕਰੜਾ ਸਾਰ ਜਤ ਪਹਾਰਾਂ ਤੀਰ ਸੁਨਿਆਰ ਅਹਰਨ ਮਤ ਵੇਦ ਖਥਿਆਰ ਪਾਉ ਖਲਾ ਅਗ ਤਪਤਾਓ ਪਾਂਡਾ ਭਾਉ ਅਮਰਤ ਢਾਲ ਗੜੀਆਂ ਸਭ ਸੱਚੀ ਟਕਸਾਲ ਜਿਨ ਕੋ ਨਦਰ ਕਰਮ ਤਿਨ ਕਾਰ ਨਾਨਕ ਨਦਰੀ ਨਦਰ ਨਹੀਂ ਹਾਲ ਸੁ ਲੋਕ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਾਤ ਦਿਵਸ ਰਾਤ ਦੁਦਾਈ ਦਾਇਆ ਏ ਲੈ ਸਗਲ ਜਗਤ ਚੰਗੀਆਂ ਆਇਆਂ ਬੁਰੀਆਂ ਆਇਆਂ ਪਾਚੇ ਧਰਮਾ ਦੂਰ ਕਰਮੀਆਂ ਪੋ ਆਪਣੀ ਕੇ ਨੇੜੇ ਕੇ ਦੂਰ ਜਿਨਹੀ ਨਾਮ ਧਿਆਇਆ ਗਏ ਮਸ਼ਕਤ ਕਾਲ ਨਾਨਕ ਤੇ ਮੁਖੀ ਉਜਲੇ ਏਤੇ ਛੁੱਟੀ ਨਾਲ ਜਿਨਹੀ ਨਾਮ ਧਿਆਇਆ ਗਏ ਮਸ਼ਕਤ ਕਾਲ ਨਾਨਕ ਤੇ ਮੁਖ ਉਜਲੇ ਕੀਤੀ ਛੁਟੀ ਨਾਲ ਵਾਹਿਗੁਰੂ